ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ 2/25, ਅੱਜ 2 ਤਰੀਕ ਜੇ ਅਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤੰਗੀ ਆਉਂਦੀ ਆ ਟਰੈਫਿਕ ਦੇ ਵਿੱਚ ਸਾਨੂੰ ਮੁਸ਼ਕਿਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਅਤੇ ਬੱਚਿਆਂ ਵਾਸਤੇ ਠੰਡ ਬਹੁਤ ਔਖੀ ਹੈ ਬੱਚਿਆਂ ਵਾਸਤੇ ਮੇਨ, ਅਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ, ਦੇਖੋ ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿੱਦਾਂ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫਿਰ ਹੀ ਸਭ ਕੁਛ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਛੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ 10-20 ਦੀ ਸਪੀਡ 'ਤੇ ਆਇਆ ਗੱਡੀ 'ਤੇ। ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦਿਆਂ ਅਜਨਾਲੇ। ਅਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਿਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ 2 ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ ਜੀ।
ਹਾਂ, ਠੀਕ। ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ?
ਮੁਸ਼ਕਿਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਅਤੇ ਬਹੁਤ ਦਿੱਕਤ ਆਉਣ ਡਈ, ਬਹੁਤ ਪਰੇਸ਼ਾਨੀ ਹੈ ਜੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।